ਪੰਜਾਬ ਦੀ ਧੀ ਸਾਨਵੀ ਸੂਦ। ਜੀ ਹਾਂ, ਸਾਨਵੀ ਸੂਦ ਜਿਹੜੀ ਹੈ, ਜਿਸ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ। ਰਾਸ਼ਟਰੀ ਬਾਲ ਪੁਰਸਕਾਰ ਜਿਹੜਾ ਹੈ ਇਸ ਸਾਲ ਦਾ ਸੰਨ 2024 ਦਾ ਸਾਨਵੀ ਸੂਦ ਨੂੰ ਮਿਲਿਆ ਹੈ। ਰੋਪੜ ਸ਼ਹਿਰ ਦਾ ਨਾਂ ਰੌਸ਼ਨ ਕੀਤਾ ਜੀ। ਰੋਪੜ ਸ਼ਹਿਰ ਦੇ ਵਿੱਚ ਇੱਕ ਜਸ਼ਨ ਵਰਗਾ ਮਾਹੌਲ ਬਣਿਆ ਹੋਇਆ ਹੈ ਔਰ ਸ਼ਹਿਰ ਦਾ ਕੋਈ ਬਸ਼ਿੰਦਾ, ਕੋਈ ਘਰ, ਕੋਈ ਬੱਚਾ, ਕੋਈ ਐਸਾ ਵਿਅਕਤੀ ਨਹੀਂ ਹੈ ਜਿਹੜਾ ਇਸ ਜਸ਼ਨ ਦੇ ਵਿੱਚ ਸ਼ਾਮਲ ਨਹੀਂ ਹੋਇਆ। ਬਹੁਤ ਭਰਵਾਂ ਜਿਹੜਾ ਸਵਾਗਤ ਕੀਤਾ ਗਿਆ ਸਾਨਵੀ ਸੂਦ ਦਾ ਔਰ ਰੋਪੜ ਦੇ ਡਿਪਟੀ ਕਮਿਸ਼ਨਰ ਸ਼੍ਰੀ ਹਿਮਾਂਸ਼ੂ ਜੈਨ ਜੀ ਅਤੇ ਐਮਐਲਏ ਸਾਹਿਬ ਦਿਨੇਸ਼ ਕੁਮਾਰ ਚੱਡਾ ਜੀ ਅਤੇ ਹੋਰ ਪਤਵੰਤੇ ਸੱਜਣਾ ਨੇ ਸਾਨਵੀ ਸੂਦ ਦਾ ਜਿਹੜਾ ਹੈ ਬਹੁਤ ਵੱਡਾ ਸਵਾਗਤ ਕੀਤਾ ਤੇ ਬਹੁਤ ਵਧੀਆ ਜਿਹੜਾ ਹੈ ਉਸ ਨੂੰ ਸਨਮਾਨਿਤ ਕੀਤਾ ਜੀ। ਦਿਖਾਉਂਦੇ ਹਾਂ ਤੁਹਾਨੂੰ ਖਾਸ-ਖਾਸ ਝਲਕੀਆਂ। ਸਾਨਵੀ ਸੂਦ ਦੇ ਬਾਰੇ ਤੁਹਾਨੂੰ ਪਤਾ ਹੀ ਹੈ ਕਿ ਜਿਸ ਨੇ ਬਹੁਤ ਉੱਚੀਆਂ ਉੱਚੀਆਂ ਚੋਟੀਆਂ ਨੂੰ ਸਰ ਕੀਤਾ ਹੈ। ਸਾਊਥ ਅਫਰੀਕਾ ਤੋਂ ਲੈ ਕੇ ਜੇਕਰ ਮਾਊਂਟ ਐਵਰੈਸਟ ਦਾ ਬੇਸ ਕੈਂਪ ਦੀ ਗੱਲ ਕਰੀਏ, ਉਸ ਨੂੰ ਵੀ ਇਸ ਨੇ ਸਰ ਕੀਤਾ। ਛੋਟਾ ਜਿਹਾ ਬੱਚਾ ਜਿਹੜਾ ਹੈ ਜਿਸ ਨੇ ਐਡੀ ਵੱਡੀ ਜਿਹੜੀ ਅਚੀਵਮੈਂਟ ਕੀਤੀ ਹੈ, ਇਸ ਬੱਚੀ ਦੇ ਲਈ ਸ਼ਹਿਰ ਵਾਸੀਆਂ ਨੇ ਬਹੁਤ ਵਧੀਆ ਇੰਤਜ਼ਾਮ ਕੀਤਾ ਹੈ। ਅੱਜ ਉਸ ਦਾ ਸਵਾਗਤ ਕੀਤਾ ਹੈ ਤੇ ਉਸ ਦਾ ਬੜੀ ਗਰਮ ਜੋਸ਼ੀ ਦੇ ਨਾਲ ਜਿਹੜਾ ਹੈ ਉਸ ਦੇ ਵਾਸਤੇ ਇੱਕ ਡਿਪਟੀ ਕਮਿਸ਼ਨਰ ਆਫਿਸ ਦੇ ਬਾਹਰਲੇ ਪਾਸੇ ਜਿਹੜਾ ਹੈ ਇਹ ਸਮਾਗਮ ਕੀਤਾ ਗਿਆ ਹੈ, ਵਿਸ਼ੇਸ਼ ਸਮਾਗਮ ਕੀਤਾ ਗਿਆ ਹੈ ਤੇ ਉਸ ਦਾ ਸਨਮਾਨ ਕੀਤਾ ਗਿਆ ਜੀ। ਜੀ, ਸਾਨਵੀ ਸੂਦ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਇਸ ਸਮੇਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਹਿਮਾਂਸ਼ੂ ਜੈਨ ਜੀ ਦੁਆਰਾ ਤੇ ਐਮਐਲਏ ਜਿਹੜੇ ਸ਼੍ਰੀ ਦਿਨੇਸ਼ ਕੁਮਾਰ ਜੀ ਚੱਡਾ ਦੁਆਰਾ ਜੀ ਅਤੇ ਸ਼ਹਿਰ ਦੀਆਂ ਸਾਰੀਆਂ ਪਤਵੰਤੇ ਲੋਕ ਜਿਹੜੇ ਇਸ ਸਮੇਂ ਪਹੁੰਚੇ ਹੈ। ਸ਼ਹਿਰ ਦੇ ਵਿੱਚ ਬਹੁਤ ਇੱਕ ਜਸ਼ਨ ਵਰਗਾ ਮਾਹੌਲ ਬਣਿਆ ਹੋਇਆ ਹੈ। ਮੈਂ ਕਹਿੰਦਾ ਹੁੰਦਾ ਕਿ ਉਂਝ ਤਾਂ ਸਭ ਅਸੀਂ ਇੱਕ ਜਿਹੇ ਹਾਂ, ਪਰ ਵੱਖਰੀ ਗੱਲ ਸਲੀਕੇ ਦੀ, ਮੰਜ਼ਿਲ ਮੱਥਾ ਆ ਚੁੰਮਦੀ ਜੇ ਜਾਚ ਵੱਲ ਤਰੀਕੇ ਦੀ। ਉਹੀਓ ਮੰਜ਼ਲਾਂ ਸਰ ਕਰਦੇ ਜੋ ਸਰਦੀ ਗਰਮੀ ਸਹਿੰਦੇ, ਹਿੰਮਤ ਅਤੇ ਦਲੇਰੀ ਵਾਲੇ ਤੁਰਦੇ ਰਹਿੰਦੇ ਨਹੀਂ ਬਹਿੰਦੇ, ਹਿੰਮਤ ਅਤੇ ਦਲੇਰੀ ਵਾਲੇ ਤੁਰਦੇ ਰਹਿੰਦੇ ਨਹੀਂ ਬਹਿੰਦੇ। ਸਾਨਵੀ ਸੂਦ ਲਈ ਜ਼ੋਰਦਾਰ ਤਾੜੀਆਂ ਤੇ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਡਿਪਟੀ ਕਮਿਸ਼ਨਰ ਸਾਹਿਬ। ਸਰ, ਕੀ ਕਹਿੰਦੇ ਹੋ ਜੀ ਤੁਸੀਂ ਅੱਜ ਦੀ ਇਸ ਸਮਾਗਮ ਬਾਰੇ ਤੇ ਸਾਨਵੀ ਸੂਦ ਦੀ ਅਚੀਵਮੈਂਟ ਬਾਰੇ ਜੀ?
ਨਹੀਂ, ਬਿਲਕੁਲ, ਜਿਹੜਾ ਛੋਟੀ ਜੀ ਬੱਚੀ ਸਾਨਵੀ ਸੂਦ ਨੇ ਅਚੀਵ ਕੀਤਾ ਹੈ, ਉਹ ਐਕਸਟਰਾਆਰਡਨਰੀ ਤੇ ਐਕਸੈਪਸ਼ਨਲ ਹੈਗਾ ਔਰ ਮੈਨੂੰ ਲੱਗਦਾ ਹੈ ਵੀ ਰੂਪਨਗਰ ਵਾਸਤੇ, ਜ਼ਿਲ੍ਹਾ ਰੂਪਨਗਰ ਵਾਸਤੇ ਇਦੋਂ ਵੱਡੀ ਕੀ ਗੱਲ ਹੋ ਸਕਦੀ ਹੈ ਕਿ ਬੱਚਾ ਜਿਹੜਾ ਹੈਗਾ ਰਾਸ਼ਟਰਪਤੀ ਸਨਮਾਨ ਇੱਕ ਲੈ ਕੇ ਆਇਆ ਹੈ, ਬਾਲ ਵੀਰ ਪੁਰਸਕਾਰ ਲੈ ਕੇ ਆਇਆ ਹੈ ਔਰ ਜ਼ਿਲ੍ਹੇ ਦਾ ਨਾਮ ਉਹਨੇ ਪੂਰੇ ਇੰਡੀਆ ਵਰਲਡ ਲੈਵਲ ਤੇ ਰੋਸ਼ਨ ਕੀਤਾ ਹੈ। ਔਰ ਮੈਂ ਚਾਹੁੰਦਾ ਕਿ ਇਹ ਫੰਕਸ਼ਨ ਕਰਨ ਦਾ ਸਾਡਾ ਮੇਨ ਮਕਸਦ ਇਹ ਸੀ ਕਿ ਅਸੀਂ ਇੱਕ ਤਾਂ ਬੱਚੇ ਦਾ ਹੌਸਲਾ ਅਫਜ਼ਾਈ ਕਰ ਸਕੀਏ, ਇੱਕ ਬਾਕੀ ਸਾਰੇ ਬੱਚਿਆਂ ਨੂੰ ਪ੍ਰੇਰਣਾ ਦੇ ਸਕੀਏ ਕਿ ਤੁਸੀਂ ਵੀ ਜੇ ਆਪਣੇ ਸੁਪਨੇ ਲੈਂਦੇ ਹੋ, ਮਨ 'ਚ ਠਾਣਦੇ ਹੋ ਤੇ ਕੁਝ ਵੀ ਇੰਪੋਸੀਬਲ ਨਹੀਂ ਹੈ। ਜੇ ਛੋਟੀ ਜੀ ਬੱਚੀ 7 ਸਾਲ ਦੀ, ਉਹਨੇ ਇੰਨਾ ਕੁਝ ਅਚੀਵ ਕੀਤਾ ਹੈ, ਤੇ ਸਾਰੇ ਬੱਚੇ ਕੁਝ ਨਾ ਕੁਝ ਵਧੀਆ ਕਰ ਸਕਦੇ ਹਨ।
ਜੀ, ਔਰ ਦੇਖੋ, ਜਦੋਂ ਤੇ ਸ਼੍ਰੀ ਦਿਨੇਸ਼ ਕੁਮਾਰ ਜੀ ਚੱਡਾ ਜੀ ਐਮਐਲਏ ਬਣੇ ਹੈ, ਸ਼ਹਿਰ ਦੀ ਹੋ ਗਈ ਬੱਲੇ ਬੱਲੇ। ਜ਼ੋਰਦਾਰ ਤਾੜੀਆਂ ਐਮਐਲਏ ਸਾਹਿਬ ਦੇ ਲਈ। ਐਮਐਲਏ ਸਾਹਿਬ, ਵਾਕਈ ਬੱਲੇ ਬੱਲੇ ਕਰਾਈ ਹੋਈ ਹੈ ਤੁਸੀਂ ਔਰ ਬਹੁਤ ਕੁਝ ਜਿਹੜਾ ਹੈ ਪ੍ਰੋਤਸਾਹਿਤ ਕਰਦੇ ਹੋ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ। ਔਰ ਕੀ ਕਹਿੰਦੇ ਹੋ ਅੱਜ ਦੀ ਇਸ ਅਚੀਵਮੈਂਟ ਦੇ ਬਾਰੇ ਜੀ?
ਪਹਿਲਾਂ ਤਾਂ ਅੱਜ ਦੀ ਇਸ ਪ੍ਰਾਪਤੀ ਬਾਰੇ ਸੂਦ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ। ਤੇ ਮੈਨੂੰ ਲੱਗਦਾ ਕਿ ਬੱਲੇ ਬੱਲੇ ਤੁਸੀਂ ਜਦੋਂ ਚੈਨਲ ਬਣਾਇਆ, ਤੁਹਾਡੇ ਚੈਨਲ ਦਾ ਨਾਮ ਹੈ ਬੱਲੇ ਬੱਲੇ, ਸ਼ਾਇਦ ਉਦੋਂ ਤੋਂ ਬੱਲੇ ਬੱਲੇ ਹੁੰਦੀ ਆ ਰਹੀ ਹੈ।
ਜੀ।
ਸੋ ਸਾਨਵੀ ਸੂਦ ਦੀ ਬਹੁਤ ਵੱਡੀ ਅਚੀਵਮੈਂਟ ਹੈ। ਪਿਛਲੇ 2 ਸਾਲ ਦੇ ਵਿੱਚ ਸਾਨਵੀ ਸੂਦ ਨੇ ਦੁਨੀਆ ਦੀਆਂ ਕਈ ਚੋਟੀਆਂ ਸਰ ਕੀਤੀਆਂ ਨੇ।
ਜੀ।
ਮਾਊਂਟ ਐਵਰੈਸਟ ਦੇ ਬੇਸ ਕੈਂਪ ਤੋਂ ਸ਼ੁਰੂ ਕਰਕੇ ਉਸ ਤੋਂ ਬਾਅਦ ਤਾਂ ਇਹਨੇ ਐਸੀਆਂ ਐਸੀਆਂ ਚੋਟੀਆਂ ਸਰ ਕੀਤੀਆਂ ਜਿਨ੍ਹਾਂ ਦਾ ਸ਼ਾਇਦ ਨਾਮ ਵੀ ਕਿਵੇਂ ਪ੍ਰੋਨਾਂਸੀਏਟ ਕਰਨਾ ਔਖਾ ਹੋ ਜਾਂਦਾ।
ਜੀ।
ਕਦੇ ਸਾਊਥ ਅਫਰੀਕਾ ਜਾ ਕੇ, ਕਦੇ ਕਿਸੇ ਹੋਰ ਦੇਸ਼ 'ਚ ਜਾ ਕੇ, ਜਿੰਨੀ ਛੋਟੀ ਉਮਰ ਹੈ ਉਨੀਆਂ ਵੱਡੀਆਂ ਚੋਟੀਆਂ ਸਰ ਕੀਤੀਆਂ ਨੇ।
ਜੀ।
ਹੁਣ ਜਿਹੜਾ ਸਭ ਤੋਂ ਵੱਡਾ ਇਹਨੇ ਅਚੀਵਮੈਂਟ ਕੀਤੀ ਹੈ, ਉਹ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਸਾਨਵੀ ਸੂਦ ਦੇ ਹਿੱਸੇ ਆਇਆ। ਉਹ ਇਸੇ ਕਰਕੇ ਆਇਆ ਕਿਉਂਕਿ ਐਡੀ ਛੋਟੀ ਉਮਰ 'ਚ ਐਡੀ ਦਲੇਰੀ ਦੇ ਨਾਲ ਇਹ ਦੁਨੀਆ ਦੀਆਂ ਉੱਚੀਆਂ ਚੋਟੀਆਂ ਦੇ ਉੱਤੇ ਚੜ੍ਹੀ ਹੈ। ਤੇ ਇਸ ਤੋਂ ਬਾਅਦ 'ਚ ਸਾਡੇ ਨਾਲ ਇੱਥੇ ਸਾਡਾ ਬੱਚਾ ਤੇਗਵੀਰ ਖੜਾ, ਤੇ ਤੇਗਵੀਰ ਨੇ ਵੀ ਜਿਹੜੀ ਇਸ ਤੋਂ ਬਾਅਦ 'ਚ ਜਿਹੜੀ ਕਿਲੀਮੰਜਾਰੋ ਚੋਟੀ ਹੈ ਉਹ ਸਰ ਕੀਤੀ।
ਜੀ। ਜੀ।
ਇਹਦੇ ਲਈ ਜਿੱਥੇ ਅੱਜ ਜਿੰਨਾ ਵੱਡਾ ਅਵਾਰਡ ਹੈ, ਜਿੰਨੀ ਵੱਡੀ ਖੁਸ਼ੀ ਹੈ, ਉਨੇ ਵੱਡੇ ਤਰੀਕੇ ਦੇ ਨਾਲ ਸਾਡਾ ਰੋਪੜ ਸ਼ਹਿਰ ਸੈਲੀਬ੍ਰੇਟ ਕਰ ਰਿਹਾ। ਸਾਰੇ ਸ਼ਹਿਰ ਨੂੰ ਇਸ ਗੱਲ ਦੀ ਖੁਸ਼ੀ ਹੈ। ਔਰ ਇੱਥੇ ਨਾਲ ਹੀ ਦੀਪਕ ਸੂਦ ਜੀ, ਇਹਦੇ ਸਾਨਵੀ ਦੇ ਫਾਦਰ ਸਾਹਿਬ ਤੇ ਸਾਡੇ ਘੁੰਮਣ ਸਾਹਿਬ, ਕੋਚ ਸਾਹਿਬ ਖੜੇ ਨੇ। ਸਾਰਿਆਂ ਨੂੰ ਇਸ ਚੀਜ਼ ਦੀ ਬਹੁਤ ਬਹੁਤ ਮੁਬਾਰਕਬਾਦ। ਸਾਨੂੰ ਸਾਰੇ ਸ਼ਹਿਰ ਨੂੰ ਇਹਨਾਂ ਤੇ ਪ੍ਰਾਊਡ ਹੈ। ਔਰ ਬੱਚੇ ਜਿਹੜੇ ਆ ਉਹ ਜ਼ਿਆਦਾ ਨਾਮ ਰੌਸ਼ਨ ਕਰ ਰਹੇ ਆ ਰੋਪੜ ਸ਼ਹਿਰ ਦਾ। ਦੋ ਬੱਚੇ ਤੁਹਾਡੇ ਸਾਹਮਣੇ ਖੜੇ ਆ ਤੇ ਅੱਜ ਇੱਕ ਹੋਰ ਬੱਚਾ ਸੀਗਾ, ਉਹ ਮੈਥਮੈਟਿਕਸ ਕੰਪੀਟੀਸ਼ਨ ਦੇ ਵਿੱਚ ਉਹ ਨੈਸ਼ਨਲ ਲੈਵਲ ਤੇ ਰੋਪੜ ਨੂੰ ਰਿਪਰੈਜ਼ੈਂਟ ਕਰਕੇ ਆਇਆ।
ਜੀ।
10 ਬੱਚੇ ਰੋਪੜ ਦੇ ਜਿਹੜੇ ਨੈਸ਼ਨਲ ਲੈਵਲ ਦੇ ਮੈਥਮੈਟਿਕਸ ਕੰਪੀਟੀਸ਼ਨ ਦੇ ਵਿੱਚ ਗਏ ਆ, ਤਾਨਿਸ਼ ਜਿੰਦਲ। ਸੋ ਇਹ ਜਿਹੜੇ ਬੱਚਿਆਂ ਨੇ ਅੱਜ ਇੰਨੀ ਛੋਟੀ ਉਮਰ 7-8 ਸਾਲ ਦੀ ਉਮਰ ਦੇ ਵਿੱਚ ਰੋਪੜ ਸ਼ਹਿਰ ਦਾ ਨਾਮ ਰੌਸ਼ਨ ਕਰਨਾ ਸ਼ੁਰੂ ਕਰਤਾ, ਇਹਨਾਂ ਦਾ ਬੜਾ ਗੋਲਡਨ ਕੈਰੀਅਰ ਜਿਹੜਾ ਅੱਗੇ ਪਿਆ, ਇਹ ਰੋਪੜ ਸ਼ਹਿਰ ਨੂੰ ਬਹੁਤ ਵੱਡਾ ਨਾਮ ਆਉਣ ਵਾਲੇ ਸਮੇਂ ਦੇ ਵਿੱਚ ਦੇਣਗੇ।
ਜੀ। ਜੀ, ਜੇ ਅਸੀਂ ਗੱਲ ਕਰੀਏ ਪਿਛਲੇ 5-7 ਸਾਲਾਂ ਤੇ ਝਾਤ ਮਾਰੀਏ ਤਾਂ ਉਹ ਚੀਜ਼ਾਂ ਜਿਹੜੀਆਂ ਰੋਪੜ 'ਚ ਨਹੀਂ ਹੁੰਦੀਆਂ ਸੀਗੀਆਂ, ਸਾਨੂੰ ਚੰਡੀਗੜ੍ਹ ਦੇ ਲੋਕ ਦਿਖਦੇ ਸੀ ਜਾਂ ਦਿੱਲੀ ਦੇ ਲੋਕ ਦਿਖਦੇ ਸੀ ਜਾਂ ਬੰਬੇ ਦੇ ਲੋਕ ਦਿਖਦੇ ਸੀਗੇ, ਤਾਂ ਰੋਪੜ ਸ਼ਹਿਰ ਦੇ ਵਿੱਚ ਐਡਾ ਬਦਲਾਵ ਸਾਡੇ ਇਲਾਕੇ ਦੇ ਵਿੱਚ, ਇਹਦੇ ਬਾਰੇ ਤੁਸੀਂ ਕੀ ਕਹਿ ਰਹੇ ਜੀ?
ਦੇਖੋ, ਇਹਦੇ ਲਈ ਜਿਹੜੇ ਸਾਰਿਆਂ ਦੇ ਜਿਹੜੇ ਕੰਬਾਈਨਡ ਐਫਰਟਸ ਨੇ ਉਹਦਾ ਬੜਾ ਵੱਡਾ ਰੋਲ ਹੈ, ਕਿਉਂਕਿ ਇੱਕ ਦੂਜੇ ਨੂੰ ਦੇਖ ਕੇ ਜਿਹੜੀ ਸਾਡੀ ਆਪਾਂ ਹਿਊਮਨ ਬੀਇੰਗ ਮੋਟੀਵੇਟ ਹੁੰਦੇ ਆ।
ਜੀ। ਜੀ।
ਤੁਸੀਂ ਸਾਨਵੀ ਦੀ ਗੱਲ ਲੈ ਲਈਏ, ਤੇਗਵੀਰ ਦੀ ਗੱਲ ਲੈ ਲਈਏ, ਉਹ ਜਿੱਥੇ ਪਹਿਲਾਂ ਇਹਨਾਂ ਬੱਚਿਆਂ ਦਾ ਇੰਟਰਸਟ ਜਾਗਿਆ, ਉੱਥੇ ਉਸ ਤੋਂ ਵੱਡੀ ਗੱਲ ਹੈ ਕਿ ਕਿੱਡਾ ਵੱਡਾ ਹੌਸਲਾ ਹੋਏਗਾ ਦੀਪਕ ਸੂਦ ਜੀ ਦਾ ਤੇ ਇਹ ਸਾਨਵੀ ਦੀ ਜਿਹੜੇ ਮਦਰ ਹੈ ਉਹਨਾਂ ਦਾ, ਜਿਨ੍ਹਾਂ ਨੇ ਅਲਾਉ ਕੀਤਾ ਚੋਟੀਆਂ ਤੇ ਚੜ੍ਹਨ ਲਈ ਬੱਚਿਆਂ ਨੂੰ। ਤੇ ਕਈ ਵਾਰ ਤਾਂ ਅਸੀਂ ਛੱਤ ਤੇ ਨਹੀਂ ਚੜ੍ਹਨ ਦਿੰਦੇ ਕਿ ਜਿਹੜੀ ਹੈ ਉਹ ਸੱਟ ਲੱਗ ਜਾਣੀ ਹੈ।
ਹਾਂ ਜੀ।
ਤੇ ਉਸ ਤੋਂ ਵੀ ਵੱਡਾ ਫਿਰ ਨਾਲ ਸਾਡੇ ਕੋਚ ਸਾਹਿਬ ਖੜੇ ਨੇ। ਇਹ ਕੋਚ ਸਾਹਿਬ ਤਾਂ ਬੱਸਾਂ ਦੀਆਂ ਬੱਸਾਂ ਭਰ ਕੇ ਰੋਪੜ ਸ਼ਹਿਰ ਦੀਆਂ ਪਹਾੜਾਂ ਤੇ ਚੜ੍ਹਾਉਂਦੇ ਆ। ਸੋ ਇਹ ਜਿਹੜਾ ਕਹਿ ਲਓ ਕਿ ਇੱਕ ਜਦੋਂ ਇਦਾਂ ਦਾ ਜਿਹੜਾ ਕਿ ਕੰਬੀਨੇਸ਼ਨ ਬਣ ਜਾਂਦਾ ਸਾਰੇ ਇੱਕ ਦੂਜੇ ਨੂੰ ਹੌਸਲਾ ਦੇਣ ਵਾਲੇ, ਤੇ ਉਹਦੇ ਨਾਲ ਇਹ ਮਾਹੌਲ ਬਣਦਾ। ਤੇ ਹੁਣ ਜਿੱਥੇ ਤੱਕ ਆਪਾਂ ਅੱਜ ਗਵਰਨਮੈਂਟ ਵੱਲੋਂ ਸਵਾਗਤ ਕਰ ਰਹੇ ਹਾਂ, ਕਿਉਂਕਿ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਵੀ ਇਹੀ ਟੀਚਾ ਰਿਹਾ ਜਦੋਂ ਦੀ ਸਰਕਾਰ ਬਣੀ ਹੈ, ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ।
ਜੀ।
ਰੋਪੜ ਦੀ ਆਪਾਂ ਗੱਲ ਕਰ ਲਈਏ, ਸਾਡਾ ਸਵਿਮਿੰਗ ਪੂਲ ਬੰਦ ਪਿਆ ਸੀਗਾ, 1 ਕਰੋੜ ਰੁਪਈਆ ਲੱਗ ਰਿਹਾ, ਰੈਨੋਵੇਟ ਹੋ ਰਿਹਾ।
ਜੀ।
ਸਾਡੀ ਰੋਇੰਗ ਅਕੈਡਮੀ ਮੋਹਾਲੀ ਚਲੀ ਗਈ ਸੀਗੀ, ਉਹ ਦੁਬਾਰੇ ਇੱਥੇ ਆ ਗਈ, ਉਹਨੂੰ ਬੋਟਸ ਵੀ ਮਿਲ ਗਈਆਂ। ਸਾਡਾ ਸ਼ਿਵਾਲਿਕ ਕਲੱਬ ਬੰਦ ਪਿਆ ਸੀਗਾ, ਉਹ ਦੁਬਾਰੇ ਜਿਹੜਾ ਸ਼ਿਵਾਲਿਕ ਕਲੱਬ ਰੈਨੋਵੇਟ ਹੋ ਕੇ ਦੁਬਾਰੇ ਚੱਲ ਪਿਆ, ਉਹਨੂੰ ਚਾਰ ਚੰਨ ਲੱਗ ਰਹੇ ਨੇ।
ਜੀ।
ਸੋ ਪਿੰਡ ਪਿੰਡ 'ਚ ਅਸੀਂ ਸਟੇਡੀਅਮ ਬਣਾ ਰਹੇ ਹਾਂ। ਸੋ ਸਾਰੇ ਰਲ ਮਿਲ ਕੇ ਅਸੀਂ ਐਫਰਟਸ ਜਿਹੜੇ ਸਪੋਰਟਸ ਦੇ ਰੋਪੜ 'ਚ ਕਰ ਰਹੇ ਹਾਂ।
ਤੇ ਸੂਦ ਸਾਹਿਬ, ਤੁਸੀਂ ਬੀਇੰਗ ਫਾਦਰ ਜਿਹੜਾ ਹੈ, ਦੇਖੋ ਐਡਾ ਵੱਡਾ ਸਟੈਪ ਲਿਆ। ਜਿਵੇਂ ਚੱਢਾ ਸਾਹਿਬ ਨੇ ਗੱਲ ਬੜੀ ਵਧੀਆ ਟੱਚਿੰਗ ਜਿਹੀ ਕਹੀ ਕਿ ਛੱਤ ਤੇ ਨਹੀਂ ਬੱਚੇ ਨੂੰ ਚੜ੍ਹਨ ਦਿੰਦੇ ਜੀ ਪੇਰੈਂਟਸ, ਤੇ ਤੁਸੀਂ ਜਿਹੜਾ ਹੈ ਮਾਊਂਟ ਐਵਰੈਸਟ ਤੱਕ ਜਾਂ ਐਡੀ ਐਡੀ ਉੱਚੀਆਂ ਚੋਟੀਆਂ ਤੱਕ ਚੜ੍ਹਾਉਣ ਦਾ ਨਿਰਣਾ ਕਿਵੇਂ ਕੀਤਾ, ਕਿਵੇਂ ਆਈ ਤੁਹਾਡੇ ਦਿਮਾਗ ਦੇ ਵਿੱਚ?
ਅਗਰ ਮੈਂ ਸਿਰਫ ਫਾਦਰ ਫਿਗਰ ਨੂੰ ਲੈ ਕੇ ਚੱਲਦਾ, ਫਿਰ ਸ਼ਾਇਦ ਮੈਂ ਵੀ ਨਾ ਕਰ ਪਾਉਂਦਾ। ਮੈਂ ਆਪਣੇ ਦੇਸ਼ ਨੂੰ ਅੱਗੇ ਦੇਖਦੇ ਹੋਏ ਕਿ ਦੇਸ਼ ਦੀ ਬੇਟੀ ਹੈ, ਚਲੋ ਆਪਾਂ ਦੇਸ਼ ਲਈ ਕੋਈ ਕੰਮ ਕਰਨਾ ਹੈ। ਅਤੇ ਜਦੋਂ ਇਹਨੇ ਮੱਲਾਂ ਮਾਰਨੀ ਸ਼ੁਰੂ ਕੀਤੀਆਂ ਤਾਂ ਮੈਨੂੰ ਐਵੇਂ ਲੱਗਿਆ ਕਿ ਦੇਸ਼ ਲਈ ਜਾਂ ਹੋਰ ਬੱਚਿਆਂ ਲਈ ਇੱਕ ਵਧੀਆ ਮੋਟੀਵੇਸ਼ਨਲ ਮੈਸੇਜ ਪਾਸ ਕਰ ਰਹੀ ਹੈ। ਤਾਂ ਮੈਂ ਔਰ ਸਾਨਵੀ ਨੇ ਟੀਚੇ ਨੂੰ ਬਰਕਰਾਰ ਰੱਖਿਆ ਅਤੇ ਟਾਈਮ ਟੂ ਟਾਈਮ ਅਸੀਂ ਆਪਣੀਆਂ ਮੱਲਾਂ ਨੂੰ ਮਾਰਦੇ ਰਹੇ।
ਜੀ।
ਅਤੇ ਪਰਮਾਤਮਾ ਦਾ ਸ਼ੁਕਰਾਨਾ ਹੈ, ਸਾਰੇ ਸ਼ਹਿਰ ਵਾਸੀਆਂ ਦਾ ਸ਼ੁਕਰਾਨਾ ਹੈ, ਜਿਨ੍ਹਾਂ ਨੇ ਮੋਢੇ ਨਾਲ ਮੋਢੇ ਨਾਲ ਲਾ ਕੇ ਸਾਡੇ ਨਾਲ ਹਮੇਸ਼ਾ ਨਾਲ ਖੜ੍ਹੇ ਆ। ਮੈਂ ਕੋਚ ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹੈ। ਸਪੈਸ਼ਲ ਟ੍ਰੇਨਿੰਗ ਦੇਣੀ, ਹਰ ਵਾਰੀ ਇੱਕ ਇੱਕ ਚੀਜ਼ ਦਾ ਉਹਨਾਂ ਨੇ ਧਿਆਨ ਰੱਖਣਾ ਕਿੱਦਾਂ ਕਰਨਾ ਹੈ। ਮੈਂ ਆਪਣੇ ਪੇਰੈਂਟਸ ਦਾ, ਆਪਣੀ ਵਾਈਫ, ਇਹਦੀ ਮਦਰ ਦਾ ਸਪੈਸ਼ਲ thanks ਵੀ ਕਹਿੰਦਾ ਕਿ ਉਹਨੇ ਬੜੀ ਮੈਨੂੰ ਸਪੋਰਟ ਕੀਤੀ ਹੈ, ਕਿਉਂਕਿ ਘਰ ਤੋਂ ਬਾਹਰ ਜਾਣ ਲਈ ਮਦਰ ਦਾ ਇੱਕ ਬਹੁਤ ਵੱਡਾ ਸਪੋਰਟ ਫੈਕਟਰ ਚਾਹੀਦਾ ਹੁੰਦਾ, ਜਿਹੜਾ ਉਹਨੇ ਬਖੂਬੀ ਨਿਭਾਇਆ ਹੈ।
ਲਓ ਜੀ, ਸਾਨਵੀ ਸੂਦ ਦੇ ਮਦਰ ਖੜੇ, ਇਹਨਾਂ ਦੇ ਨਾਲ ਵੀ। ਚੱਢਾ ਸਾਹਿਬ ਨੇ ਇੱਕ ਬੜੀ ਵਧੀਆ ਗੱਲ ਕਹੀ ਕਿ ਛੱਤ ਤੇ ਨਹੀਂ ਜਾਣ ਦਿੰਦੇ ਬੱਚੇ, ਮੈਂ ਉਹ ਗੱਲ ਪਕੜ ਲਈ ਟੈਗ ਲਾਈਨ। ਤੇ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਕਿ ਤੁਹਾਡੇ ਬੀਇੰਗ ਮਦਰ ਕਿੱਦਾਂ ਤੁਸੀਂ ਸੋਚਿਆ ਕਿ ਇਸ ਨੂੰ ਇੱਥੇ ਤੱਕ ਲੈ ਕੇ ਜਾਣਾ ਹੈ?
ਸਰ, ਇਹ ਸੋਚਿਆ ਸੀਗਾ ਸਾਨਵੀ ਦਾ ਪੈਸ਼ਨ ਦੇਖਦੇ ਹੋਏ, ਉਹਦੇ ਫਾਦਰ ਦਾ ਦੇਖਦੇ ਹੋਏ ਕਿ ਨਹੀਂ, ਅਗਰ ਉਹ ਨਾਲ ਨਾ ਹੁੰਦੇ ਤਾਂ ਸ਼ਾਇਦ ਮੇਰਾ ਵੀ ਹੌਸਲਾ ਨਾ ਪੈਂਦਾ ਕਿ ਉਹਨੂੰ ਇੰਨੀ ਦੂਰ ਭੇਜਣ ਦਾ, ਬਟ ਇਹਦੇ ਫਾਦਰ ਨਾਲ ਸੀਗੇ ਅਤੇ ਸਾਨਵੀ ਦਾ ਪੈਸ਼ਨ ਦੇਖਦੇ ਹੋਏ ਅਸੀਂ ਇਹ ਚੀਜ਼ ਨੂੰ ਕੰਟੀਨਿਊ ਕਰਨਾ ਸੋਚਿਆ ਕਿ ਅਸੀਂ ਕੰਟੀਨਿਊ ਕਰੀਏ। ਨਹੀਂ ਹੈ ਕਿ ਚਲੋ ਇੱਕ ਮਦਰ ਜੋ ਹੁੰਦੀ ਹੈ ਉਹ ਮਤਲਬ ਅਸੀਂ ਕਹਿ ਨਹੀਂ ਸਕਦੇ ਕਿ ਮਦਰ ਲਈ ਬਹੁਤ ਔਖਾ ਹੁੰਦਾ ਆਪਣੇ ਬੱਚੇ ਨੂੰ ਇੰਨੀ ਦੂਰ ਭੇਜਣਾ, ਬਟ ਮੈਂ ਇਹੀ ਚਾਹੂੰਗੀ ਕਿ ਆਪਣੇ ਬੱਚੇ ਦਾ ਕਿਸੇ ਵੀ ਚੀਜ਼ ਦਾ ਜਿਸ ਚੀਜ਼ 'ਚ ਪੈਸ਼ਨ ਹੈ ਉਸ ਚੀਜ਼ ਨੂੰ ਸਮਝ ਕੇ ਆਪਣੇ ਬੱਚੇ ਨੂੰ ਅੱਗੇ ਲੈ ਕੇ ਆਓ, ਚਾਹੇ ਉਹ ਕਿਸੇ ਚੀਜ਼ 'ਚ ਵੀ ਹੋਵੇ। ਬਸ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਥੋੜ੍ਹਾ ਆਪਣੀ ਭਾਵਨਾਵਾਂ ਨੂੰ ਥੋੜ੍ਹਾ ਦੂਰ ਰੱਖਦੇ ਹੋਏ ਬਾਕੀ ਚੀਜ਼ਾਂ ਨੂੰ ਵੀ ਆਪਾਂ ਆਪਣੀ ਪ੍ਰਾਇਓਰਟੀਜ਼ ਦੇਣੀਆਂ ਸ਼ੁਰੂ ਕਰੀਏ।
ਜੀ, ਬਹੁਤ ਖੂਬ, ਬਹੁਤ ਖੂਬ, ਜ਼ੋਰਦਾਰ ਤਾੜੀਆਂ ਜੀ।
ਧੰਨਵਾਦ ਜਿਨ੍ਹਾਂ ਨੇ ਪਾਰਟਿਸਪੇਟ ਕੀਤਾ, ਸਭ ਦਾ ਬਹੁਤ ਬਹੁਤ ਧੰਨਵਾਦ।